ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਖੂਈਆਂ ਮਲਕਾਣਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਤਾ ਭਾਈ ਤੇ ਮੀਰਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਤਾ ਭਾਈ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਮੀਰਪੁਰ ਦੀ ਟੀਮ, ਜਿਸ ਨੂੰ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਭਗਤਾ ਭਾਈ ਦੀ ਟੀਮ ਵਿੱਚ ਗੀਤਾ ਮੁੱਲੇਵਾਲ, ਪਿੰਦੂ, ਗੋਲੂ ਗੱਜਣਵਾਲਾ, ਰਾਮਣਾ, ਸੁਖਮਨ ਤੇ ਕੇਵਲ ਖੇਡੇ, ਤੇ ਦੂਜੇ ਪਾਸੇ ਮੀਰਪੁਰ ਦੀ ਟੀਮ ਵਿੱਚ ਬਿੰਦੂ ਜਲਾਲਾਬਾਦ, ਗੇਜਾ, ਜੀਤ ਤੇ ਹੋਰ ਪਲੇਅਰ ਵੀ ਖੇਡੇ। ਤੇ ਅਗਲੇ ਕਬੱਡੀ ਕੱਪ ਰਾਜੋਕੇ, ਜਿੱਥੇ ਕਿ ਚੰਬਾ ਤੇ ਰਾਜੋਕੇ ਦੇ ਵਿਚਕਾਰ ਸੌ ਮੈਚ ਕਰਵਾਇਆ ਗਿਆ, ਜਿਨ੍ਹਾਂ ਵਿੱਚੋਂ ਫਸਟ ਰਹੀ ਚੰਬਾ ਦੀ ਟੀਮ, ਜਿਸ ਨੇ ਚੌਂਤੀ ਅੰਕ ਹਾਸਲ ਕੀਤੇ, ਤੇ ਸੈਕੰਡ ਰਹੀ ਰਾਜੋਕੇ ਦੀ ਟੀਮ, ਜਿਸ ਨੇ ਸਾਢੇ ਪੱਚੀ ਅੰਕ ਹਾਸਲ ਕੀਤੇ, ਤੇ ਪ੍ਰਾਈਜ਼ ਦੀ ਕੋਈ ਵੀ ਕਰੈਕਟ ਇਨਫੋਰਮੇਸ਼ਨ ਨਹੀਂ ਮਿਲੀ। ਤੇ ਰਾਜੋਕੇ ਦੀ ਟੀਮ ਵਿੱਚ ਮਨਦੀਪ ਕੱਚਾ ਪੱਕਾ, ਘੁੱਗੀ ਬੱਲਪੁਰ, ਅਰਸ ਬੋਲਾ, ਅਮਨ ਤੇ ਚੋਟਾ ਖੇਡੇ, ਤੇ ਦੂਜੇ ਪਾਸੇ ਚੰਬਾ ਦੀ ਟੀਮ ਵਿੱਚ ਮਨਜਿੰਦਰ, ਮੱਤਾ, ਬਬਲੂ, ਗੁਲਾਬ, ਮੋਨੂ, ਜਾਂਟੀ ਤੇ ਗੋਰਾ ਖੇਡੇ। ਤੇ ਅਗਲੇ ਕਬੱਡੀ ਕੱਪ ਮਲਮੋਰੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੁਰ ਸਿੰਘ ਵਾਲਾ ਤੇ ਧਾਰੀਵਾਲ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੁਰ ਸਿੰਘ ਵਾਲਾ ਦੀ ਟੀਮ ਤੇ ਸੈਕੰਡ ਰਹੀ ਧਾਰੀਵਾਲ ਦੀ ਟੀਮ। ਪ੍ਰਾਈਜ਼ ਦੀ ਕੋਈ ਵੀ ਕਰੈਕਟ ਇਨਫੋਰਮੇਸ਼ਨ ਨਹੀਂ ਮਿਲੀ। ਤੇ ਧਾਰੀਵਾਲ ਦੀ ਟੀਮ ਵਿੱਚ ਬੁੱਗਾ, ਜੱਗਾ, ਹੈਪੀ ਲੱਡੂ, ਮਨਜਿੰਦਰ, ਲਖਵੀਰ ਤੇ ਜੱਟ ਮੈਮ ਤੇ ਜੱਟ ਮਹਿੰਦੀਪੁਰੀਆ ਖੇਡੇ। ਤੇ ਦੂਜੇ ਪਾਸੇ ਸੁਰ ਸਿੰਘ ਵਾਲਾ ਦੀ ਟੀਮ ਵਿੱਚ ਸੋਨਾ, ਧਰਮਿੰਦਰ ਸੁਰ ਸਿੰਘ, ਬਿੱਲਾ, ਜਰਮਨ, ਗੋਰਾ, ਜਾਂਟਾ, ਸੰਦੀਪ ਰਾਮਦਾਸ, ਸਰੀ ਹਵੇਲੀਆਂ ਤੇ ਚਿੱਟਾ ਸੋਫੀਆ ਖੇਡੇ। ਤੇ ਅਗਲੇ ਕਬੱਡੀ ਕੱਪ ਖੁਜਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਵਾਨਪੁਰ ਤੇ ਖੁਜਾਲਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਵਾਨਪੁਰ ਦੀ ਟੀਮ, ਜਿਸ ਨੇ ਤੀਹ ਅੰਕ ਹਾਸਲ ਕੀਤੇ ਤੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਖੁਜਾਲਾ ਦੀ ਟੀਮ, ਜਿਸ ਨੇ ਸਾਢੇ ਸਤਾਈ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ।
ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਸਾਬੀ ਕੀਰੀ ਅਫਗਾਨਾ ਤੇ ਘੋੜਾ ਦੋਨੋਂ ਜੁਆਇੰਟ, ਤੇ ਬੈਸਟ ਸਟਾਪਰ ਬਣਿਆ ਗੋਲਾ ਸਦਮਾ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਭਗਵਾਨਪੁਰ ਦੀ ਟੀਮ ਵਿੱਚ ਜੱਸ ਚੌੜੇ ਮਾਦਰੇ, ਅਮਰਤ ਔਲਖ, ਖੁਸ਼ ਅਟਬਾਲ, ਭੂਰੀ ਭੂਰੇ ਨੰਗਲ, ਸੁੱਖਾ ਨਰੰਜਨਪੁਰ, ਸਾਬੀ ਕੀਰੀ ਅਫਗਾਨਾ, ਗੇਲਾ ਖੋਜੇਆਲਾ, ਸੱਜਣ ਬਾਬਾ ਬਕਾਲਾ ਖੇਡੇ। ਤੇ ਦੂਜੇ ਪਾਸੇ ਖੁਜਾਲਾ ਦੀ ਟੀਮ ਵਿੱਚ ਸੁੱਖਾ ਜੌੜੇ ਸੰਘਾ, ਗੱਗੂ ਬਿੱਲ ਜੋਹਲ, ਪਾਲਾ ਬਡਾਲਾ, ਗੇਲਾ ਅਜਮੇਰ ਖੁਜਾਲਾ, ਬਲਜੀਤ ਸੰਦੀਪ ਪੰਮਾ ਮਹਿਮਦਪੁਰ ਤੇ ਘੋੜਾ ਸੰਮਪੁਰੀਆ ਖੇਡੇ। ਤੇ ਅਗਲੇ ਕਬੱਡੀ ਕੱਪ ਕੁਰਾਲੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਰਸਾਲਪੁਰ ਤੇ ਮਨਾਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਰਸਾਲਪੁਰ ਦੀ ਟੀਮ, ਜਿਸ ਨੇ ਸੋਲਾਂ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਮਨਾਣਾ ਦੀ ਟੀਮ, ਜਿਸ ਨੇ ਸਾਢੇ ਚੌਦਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਜੱਜ ਮੰਡੀਆਂ ਤੇ ਬੈਸਟ ਸਟਾਪਰ ਬਣਿਆ ਪੀਲੂ, ਜਿਸ ਨੇ ਪੰਜ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਬਰਸਾਲਪੁਰ ਏ ਦੀ ਟੀਮ ਵਿੱਚ ਬਿੱਲਾ, ਅੰਚਲ, ਅਮਨ ਬਰਸਾਲਪੁਰ, ਹਰਸ ਬਰਸਾਲਪੁਰ, ਪੀਲੂ ਤੇ ਹਣੀ ਖੇਡੇ। ਤੇ ਦੂਜੇ ਪਾਸੇ ਮਨਾਣਾ ਦੀ ਟੀਮ ਵਿੱਚ ਜੱਜ ਮੰਡੀਆਂ, ਸੋਨੀ ਸੀਹਾਂ ਦੌਦ, ਦਲਵੀਰ ਮਨਾਣਾ, ਸਪਿੰਦਰ ਮਨਾਣਾ ਤੇ ਭੋਡਾ ਮਨਾਣਾ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।